ਪੰਜਾਬ ਤਾਂ ਹਮੇਸ਼ਾ ਹੀ ਸਾਡੇ ਦਿਲ ਦੇ ਵਿੱਚ ਹੈ। ਦੇਖੋ, ਮੇਰੇ ਡੈਡੀ ਲੁਧਿਆਣਾ ਤੋਂ ਗਏ ਸੀਗੇ 55 ਸਾਲ ਪਹਿਲੇ, ਜਿੱਦਾਂ ਸਾਰੇ ਪੰਜਾਬੀ ਇੱਥੋਂ ਪਹਿਲਾਂ ਪਹਿਲਾਂ ਜਾਂਦੇ ਸੀਗੇ ਆਪਣਾ ਲੰਡਨ ਜਾ ਕੇ ਥੋੜ੍ਹੇ ਪੈਸੇ ਪੂਸੇ ਕਮਾਈਏ ਔਰ ਪਿੱਛੇ ਵਾਪਸ ਭੇਜੀਏ। ਅੱਜ ਦੀ ਹਾਲਤ ਇੱਦਾਂ ਹੋ ਗਈ ਹੈ, ਬਾਹਰ ਦੇ ਜਿੰਨੇ ਵੀ ਪੰਜਾਬੀ ਹੈ ਨਾ, ਉਹ ਸਾਰੇ ਵਾਪਸ ਪੰਜਾਬ ਆਉਣਾ ਚਾਹੁੰਦੇ ਹੈ, ਕਿਉਂਕਿ ਕਮਾ ਲਏ ਜੋ ਕਰਨਾ ਸੀਗਾ, ਪਰ ਜਿਹੜੀ ਸਾਡੀ ਰੂਟਸ ਹੈ, ਜਿਹੜੀ ਸਾਡੀ ਵੈਲਿਊਜ਼ ਹੈ, ਉਹ ਪੰਜਾਬ ਨਾਲ ਹੀ ਜੁੜੀ ਹੋਈ ਹੈ। ਬਾਹਰ ਰਹਿ ਕੇ ਕੋਈ ਸੁਖੀ ਨਹੀਂ ਹੈ। ਤੁਸੀਂ ਉੱਥੇ ਜੋ ਵੀ ਫੋਰਨ ਕਰੰਸੀ 'ਚ ਕਮਾ ਰਹੇ ਹੋ, ਇੱਦਾਂ ਹੀ ਤੁਸੀਂ ਖਰਚਾ ਕਰੋ, ਤੁਹਾਡੀ ਕੋਈ ਵੈਲਿਊ ਨਹੀਂ ਹੈ। ਜੋ ਵੈਲਿਊ ਸਾਡਾ ਸਟੇਟ ਪੰਜਾਬ ਸਾਨੂੰ ਦਿੰਦਾ ਨਾ, ਉਹ ਕੋਈ ਨਹੀਂ ਦੇ ਸਕਦਾ। ਔਰ ਮੈਂ thank you ਕਹਿਣਾ ਚਾਹਾਂਗਾ ਰਾਕੇਸ਼ ਭਾਈ ਦਾ, because ਜਦ ਮੈਂ ਪਹਿਲਾਂ ਇਹ ਫਿਲਮ ਕਰ ਰਿਹਾ ਸੀਗਾ, ਪਗੜੀ ਦਾ ਕੋਈ ਪਲਾਨ ਨਹੀਂ ਸੀਗਾ। ਮੈਨੂੰ ਲੱਗਿਆ ਕਿ ਮੈਂ ਹੀ ਆ ਕੇ ਬਸ ਐਕਟਿੰਗ ਕਰਨੀ ਹੈ। ਤਾਂ ਭਾਈ ਕਹਿੰਦਾ ਜਿਹੜਾ ਕੈਰੈਕਟਰ ਕਰਮਜੀਤ ਸਿੰਘ ਹੈ, ਔਥੈਂਟਿਕ ਲੱਗਣਾ ਚਾਹੀਦਾ। ਤਾਂ ਫਿਰ ਭਾਜੀ ਨੇ ਇੱਕ ਲੁੱਕ ਟੈਸਟ ਦੇ ਵਿੱਚ ਪਗੜੀ ਬਣਵਾਈ ਐਂਡ ਸਾਰਿਆਂ ਨੇ ਕਿਹਾ ਇਹ ਜੱਚ ਰਿਹਾ, ਚੰਗਾ ਲੱਗ ਰਿਹਾ ਐਂਡ ਹੋਰ ਔਥੈਂਟਿਕ ਲੱਗੇਗਾ ਪੰਜਾਬ ਲਈ। ਤਾਂ ਜਿਸ ਦਿਨ ਤੋਂ ਮੈਂ ਪਗੜੀ ਪਾਈ ਆਪਣੇ ਸਿਰ ਤੇ, ਮੈਂ ਬਾਈ ਗੋਡ ਕਹਿੰਦਾ, ਕਿਸੇ ਨੂੰ ਵੀ ਪੁੱਛ ਲਓ ਜਿਹੜੇ ਵੀ ਜਾਣਦੇ ਆ, ਮੀਡੀਆ ਵੀ, ਮੈਂ ਬਾਲੀਵੁੱਡ ਅਸੀਂ ਹਰ ਰੋਜ਼ ਬਾਹਰ ਜਾਈਦਾ, ਮੈਂ ਬਿਨਾਂ ਆਪਣਾ ਸਿਰ ਢੱਕੇ ਕਦੀ ਬਾਹਰ ਨਹੀਂ ਗਿਆ। ਮੈਨੂੰ ਲੱਗਿਆ ਬਹੁਤ ਹੀ ਵੱਡੀ ਰਿਸਪੌਂਸਿਬਿਲਟੀ ਲਿੱਤੀ ਹੈ, ਇਹ ਕੋਈ ਮਜ਼ਾਕ ਨਹੀਂ ਹੈ। ਮੈਂ ਇਹ ਵੀ ਕਹਿਣਾ ਚਾਹਾਂਗਾ, ਮੈਂ ਦੇਖਦਾ ਕਿ ਕਈ ਸਾਰੀ ਬਾਲੀਵੁੱਡ ਫਿਲਮਾਂ ਦੇ ਵਿੱਚ ਆਪਣਾ ਜਿਹੜੇ ਸਰਦਾਰ ਬੰਦੇ ਹੈ, ਉਹ ਸਰਦਾਰਾਂ ਨੂੰ ਬੜੇ ਅਜੀਬ ਤਰ੍ਹਾਂ ਦਿਖਾਉਂਦੇ ਆ ਕਿ ਮਤਲਬ ਡਰਾਮੇਬਾਜ਼ੀ ਹੈ ਜਾਂ ਜੋਕਸ ਜ਼ਿਆਦਾ ਕਰਦੇ ਆ, ਮਤਲਬ ਸੀਰੀਅਸਲੀ ਲੈਂਦੇ ਆ ਨਾ, ਸਾਨੂੰ ਮਤਲਬ ਕਮਲੇ ਜਿਹੇ ਦਿਖਾ ਦਿੰਦੇ ਆ। ਤਾਂ ਮੈਨੂੰ ਲੱਗਦਾ ਹੈ ਕਿ ਭਾਜੀ ਸਰਦਾਰ ਬਣ ਕੇ ਦੇਖੋ, because ਅਸਲੀ 'ਚ ਸਾਡੇ 12 ਵਜੇ ਨਾ ਤਾਂ ਬੰਦਾ ਸਾਹਮਣੇ ਖੜਾ ਨਹੀਂ ਰਹੇਗਾ। ਤਾਂ ਤੁਸੀਂ ਸਾਡੇ ਮਜ਼ਾਕ ਉਡਾਉਂਦੇ ਰਹਿੰਦੇ ਹੋ ਜਾਂ ਮਤਲਬ ਫਨੀ ਜੋਕਸ ਕਰਦੇ ਰਹਿੰਦੇ ਹੋ, it is not respectful. ਜਿਹੜਾ 12 ਵਜੇ ਦਾ ਚੀਜ਼ ਹੈ, ਉਹ ਅਸੀਂ ਮੈਂ ਭਾਜੀ ਕੱਲ੍ਹ ਡਿਸਕਸ ਕਰ ਰਹੇ ਸੀਗੇ ਕਿ ਜਦ ਜਿਹੜੀ 12 ਵਜੇ ਦੇ ਸਰਦਾਰ ਦੇ ਕਿਸ ਲਈ ਅਸੀਂ ਕਹਿੰਦੇ ਹਾਂ, ਸਾਰਿਆਂ ਨੂੰ ਹਿਸਟਰੀ ਪਤਾ ਹੈ। ਸੋ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਅਗਰ ਤੁਸੀਂ ਆ ਪੱਗ ਪਾਣੀ ਹੈ ਫਿਲਮ ਦੇ ਵਿੱਚ ਔਰ ਆਣਾ ਹੈ ਸਾਹਮਣੇ, ਤਾਂ ਰਿਸਪੈਕਟਫੁਲੀ, ਕਮਲੇ ਵਾਲੀ ਚੀਜ਼ਾਂ ਨਾ ਕਰੋ। ਬਸ ਮੇਰੀ ਇਹ ਰਿਕੁਐਸਟ ਹੈ and I'm very proud of wearing this turban, ਔਰ ਇਹ ਟਰਬਨ ਨਹੀਂ ਹਟਦੀ ਬੜੀ ਛੇਤੀ ਹੁਣ।
Thank you Rakesh sir. ਇੱਕ ਤੁਹਾਡੇ ਨਾਲ ਹੈ, ਤੁਸੀਂ ਵੀ ਹੁਣ ਕਿਹਾ ਵੀ ਸ਼ਾਇਦ ਇੱਕ ਦੋ ਫਿਲਮਾਂ ਨੇ ਪੰਜਾਬ ਦੀਆਂ ਜਿਨ੍ਹਾਂ ਨੂੰ ਬਾਲੀਵੁੱਡ ਤੱਕ ਜਾਂ ਬਾਹਰ ਲੋਕ ਜਾਣਦੇ ਨੇ। ਆਖਰ ਆਪਾਂ ਅਜਿਹੀ ਫਿਲਮ ਕਿਉਂ ਨਹੀਂ ਦੇ ਪਾ ਰਹੇ? ਕਿਉਂਕਿ ਥੋੜ੍ਹੇ ਦਿਨ ਪਹਿਲਾਂ ਇੱਥੇ ਜਿਮੀ ਸ਼ੇਰਗਿੱਲ ਸਰ ਬੈਠੇ ਸੀ, ਉਹਨਾਂ ਨੇ ਵੀ ਕਿਹਾ ਮੈਂ ਅਜਿਹੀ ਕੋਈ ਸਕ੍ਰਿਪਟ, ਅਜਿਹੀ ਕੋਈ ਮੂਵੀ ਚਾਹੁੰਦਾ ਕਿ ਸਾਊਥ ਵਾਲਾ ਵੀ ਕਵੇ ਮੈਂ ਉਹਦੇ ਰਾਈਟਸ ਲੈਣੇ ਨੇ, ਬਾਲੀਵੁੱਡ ਵਾਲੇ ਵੀ ਕਹਿਣ ਯਾਰ ਅਸੀਂ ਮੂਵੀ ਦੁਬਾਰਾ ਬਣਾਉਣੀ ਹੈ। ਆਖਰ ਪੰਜਾਬ ਦੇ ਡਾਇਰੈਕਟਰਸ, ਟੈਕਨੀਸ਼ੀਅਨ ਕਿੱਥੇ ਕਮੀ ਰਹਿ ਜਾਂਦੀ ਹੈ ਕਿ ਅਸੀਂ ਉਹ ਅਜਿਹੀ ਮੂਵੀ ਦੇ ਨਹੀਂ ਪਾ ਰਹੇ?
ਮੈਨੂੰ ਲੱਗਦਾ ਇੱਕ ਬੜੀ ਇੱਕ ਲਿਮਿਟਿਡ ਜਿਹੀ ਇੱਕ ਗਰੁੱਪਸ ਬਣੇ ਹੋਏ ਹੈ, ਬਸ ਉਹ ਗਰੁੱਪਾਂ 'ਚ ਹੀ ਚੀਜ਼ਾਂ ਘੁੰਮਦੀਆਂ ਰਹਿੰਦੀਆਂ, ਉਸ ਤੋਂ ਬਾਹਰ ਜਾਣ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਇਹੀ ਇੱਕ ਪ੍ਰੋਬਲਮ ਹੈ ਸਭ ਤੋਂ ਵੱਡੀ। ਔਰ ਮੈਂ ਤੇ ਹਮੇਸ਼ਾ ਕੋਸ਼ਿਸ਼ ਕੀਤੀ, ਮੇਰੀਆਂ ਚਾਰ ਫਿਲਮਾਂ ਚਾਰੋਂ ਡਿਫਰੈਂਟ ਸਬਜੈਕਟਸ ਹੈ ਔਰ ਜੁੜੇ ਹੋਏ ਹੈ। ਜਿਵੇਂ ਯਾਰਾ ਵੇ ਫਿਲਮ ਸੀ, ਉਹ 1947 ਦੀ ਜਿਹੜੀ ਵੰਡ ਸੀ, ਉਹਦੀ ਦੋ ਮਤਲਬ ਇੱਕ ਪਿੰਡ ਦੇ ਵਿੱਚ ਕਿੱਦਾਂ ਸਾਰੇ ਇਕੱਠੇ ਹੁੰਦੇ, ਉਹ ਬੜੀ ਖੂਬਸੂਰਤ ਕਹਾਣੀ ਸੀ। ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਰਿਹਾ, ਵਾਪਸੀ 'ਚ ਮੈਂ ਬੜੀ ਕੋਸ਼ਿਸ਼ ਕੀਤੀ। ਇੱਕ ਸੰਧੂ ਵੀ ਡਿਫਰੈਂਟ ਫਿਲਮ ਸੀ ਮੇਰੀ, ਰੰਗ ਪੰਜਾਬ ਵੀ ਬਹੁਤ ਸੋਹਣੀ ਫਿਲਮ ਸੀ। ਹੁਣ ਇਹ ਤੁਹਾਨੂੰ ਸਭ ਨੂੰ ਲੱਗੇਗਾ ਸਾਡੀ ਇਹ ਕਹਾਣੀ ਸਾਡੀ ਹੈ, ਮਤਲਬ ਮੇਰੀ ਕਹਾਣੀ ਹੈ ਇਹ। ਇੱਕ ਫਾਦਰ ਆਪਣੇ ਬੱਚੇ ਵਾਸਤੇ, ਆਪਣੇ ਪਰਿਵਾਰ ਵਾਸਤੇ ਕੀ ਕੀ ਕਰ ਰਿਹਾ, ਸਭ ਨੂੰ ਲੱਗੇਗਾ ਮੇਰੀ ਕਹਾਣੀ। ਤੇ ਮੈਨੂੰ ਲੱਗਦਾ ਕਿ ਜਿਹੜਾ ਇੱਕ ਲਿਮਿਟੇਸ਼ਨਸ ਬਣੀ ਨੇ ਕਿ ਯਾਰ ਇਹਨੂੰ ਲੈ ਲਓ, ਇਹਨੂੰ ਲੈ ਲਓ, ਬਸ ਲਾ ਦਿਓ, ਲੋਕੀ ਵੇਖ ਲੈਣਗੇ, ਫੁੱਫੜ ਦੀ ਬੇਇੱਜ਼ਤੀ ਕਰ ਦਿਓ, ਪਿਓ ਦੀ ਬੇਇੱਜ਼ਤੀ ਕਰ ਦਿਓ, ਦਾਦੇ ਦੀ ਬੇਇੱਜ਼ਤੀ, ਬਸ ਇਹੀ ਇਹ ਸਾਡਾ ਕਲਚਰ ਥੋੜ੍ਹਾ ਨਾ। ਸਾਡੇ ਕੋਲ ਤਾਂ ਇੰਨੀਆਂ ਕਹਾਣੀਆਂ ਹੈਗੀਆਂ, ਇੰਨੀਆਂ ਪੰਜਾਬ 'ਚ 1947, 1984, ਕਿੰਨੀ ਹਰ ਘਰ ਦੀ ਕਹਾਣੀ ਹੈ। ਆਪਾਂ ਕਿੰਨੀਆਂ ਕਹਾਣੀਆਂ ਕਹਿ ਸਕਦੇ ਹਾਂ। ਬਸ ਗੱਲ ਉਹੀ ਹੈ, ਹੱਲਾਸ਼ੇਰੀ ਦੀ ਗੱਲ ਹੈ ਕਿ ਹੌਸਲੇ ਦੀ ਗੱਲ ਹੈ ਕਿ ਹੌਸਲਾ ਦਿਓ, ਹਿੰਮਤ ਨਾ ਹਾਰੋ। ਮੈਂ ਤਾਂ ਕੋਸ਼ਿਸ਼ ਕਰ ਹੀ ਰਿਹਾ।